ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਪ੍ਰਵਾਸੀ ਭਾਰਤੀ ਵੀ ਪੰਜਾਬ ਵਿੱਚ ਪਹੁੰਚਣੇ ਹੋਏ ਸ਼ੁਰੂ। ਮਿਡਲੈਂਡ ਲੰਗਰ ਸੇਵਾ ਸੁਸਾਇਟੀ CEO Randhir Singh Heer UK ਤੋਂ ਪਹੁੰਚੇ ਪਠਾਨਕੋਟ। ਪਿਛਲੇ ਕਈ ਦਿਨਾਂ ਤੋਂ ਲੰਗਰ ਦੀ ਸੇਵਾ ਕਰ ਰਹੇ ਨੇ। ਲੋੜਵੰਦ ਪਰਿਵਾਰਾਂ ਦੇ ਲਈ ਕੱਪੜੇ ਅਤੇ ਬਿਸਤਰਿਆਂ ਦਾ ਵੀ ਪ੍ਰਬੰਧ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਖੜੇ ਹੈਗੇ ਆ ਆਪਣੇ ਗੁਰਦੁਆਰਾ ਸਿੰਘ ਸਭਾ ਸਰਾਈ ਮਹੱਲੇ ਤੇ, ਤੇ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹਨੀ ਸਾਨੂੰ ਇਹ ਟਰੱਕ ਭਰਿਆ ਇਸ ਵੇਲੇ ਰਜਾਈਆਂ ਦਾ ਤੇ ਕੰਬਲਾਂ ਦਾ ਦਿੱਤਾ, ਜੋ ਸਾਡੀ ਸੰਸਥਾ ਮਿਡਲ ਲੰਗਰ ਸੇਵਾ ਸੁਸਾਇਟੀ ਇਸ ਵੇਲੇ ਹੜ੍ਹਾਂ ਦੇ ਵਿੱਚ ਡਟ ਕੇ ਲੱਗੀ ਆ ਤੇ ਇਹ ਆਪਾਂ ਉਹਨਾਂ ਨੂੰ ਪਹੁੰਚਾਵਾਂਗੇ ਜੀ। ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਜੈਕਟਾਂ ਵੀ ਹੈਗੀਆਂ, ਜੀਨਾਂ ਵੀ, ਹੋਰ ਤਰ੍ਹਾਂ ਤਰ੍ਹਾਂ ਦੇ ਕੱਪੜੇ। ਸੋ ਸੰਗਤ ਜੀ ਜੋ ਦੇਖ ਰਹੀ ਹੈ ਇੱਥੇ ਲੋਕਲ, ਬਹੁਤ ਧੰਨਵਾਦ ਜੀ ਤੁਹਾਡਾ ਵੀ ਜਿਹਨੀ ਸਾਡੀ ਸੰਸਥਾ ਦੀ ਸਪੋਰਟ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਖੜੇ ਹੈਗੇ ਆ ਆਪਣੇ ਗੁਰਦੁਆਰਾ ਸਿੰਘ ਸਭਾ ਸਰਾਈ ਮਹੱਲੇ ਤੇ, ਤੇ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹਨੀ ਸਾਨੂੰ ਇਹ ਟਰੱਕ ਭਰਿਆ ਇਸ ਵੇਲੇ ਰਜਾਈਆਂ ਦਾ ਤੇ ਕੰਬਲਾਂ ਦਾ ਦਿੱਤਾ, ਜੋ ਸਾਡੀ ਸੰਸਥਾ ਮਿਡਲ ਲੰਗਰ ਸੇਵਾ ਸੁਸਾਇਟੀ ਇਸ ਵੇਲੇ ਹੜ੍ਹਾਂ ਦੇ ਵਿੱਚ ਡਟ ਕੇ ਲੱਗੀ ਆ ਤੇ ਇਹ ਆਪਾਂ ਉਹਨਾਂ ਨੂੰ ਪਹੁੰਚਾਵਾਂਗੇ ਜੀ। ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਜੈਕਟਾਂ ਵੀ ਹੈਗੀਆਂ, ਜੀਨਾਂ ਵੀ, ਹੋਰ ਤਰ੍ਹਾਂ ਤਰ੍ਹਾਂ ਦੇ ਕੱਪੜੇ। ਸੋ ਸੰਗਤ ਜੀ ਜੋ ਦੇਖ ਰਹੀ ਹੈ ਇੱਥੇ ਲੋਕਲ, ਬਹੁਤ ਧੰਨਵਾਦ ਜੀ ਤੁਹਾਡਾ ਵੀ ਜਿਹਨੀ ਸਾਡੀ ਸੰਸਥਾ ਦੀ ਸਪੋਰਟ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਖੜੇ ਹੈਗੇ ਆ ਆਪਣੇ ਗੁਰਦੁਆਰਾ ਸਿੰਘ ਸਭਾ ਸਰਾਈ ਮਹੱਲੇ ਤੇ, ਤੇ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹਨੀ ਸਾਨੂੰ ਇਹ ਟਰੱਕ ਭਰਿਆ ਇਸ ਵੇਲੇ ਰਜਾਈਆਂ ਦਾ ਤੇ ਕੰਬਲਾਂ ਦਾ ਦਿੱਤਾ, ਜੋ ਸਾਡੀ ਸੰਸਥਾ ਮਿਡਲ ਲੰਗਰ ਸੇਵਾ ਸੁਸਾਇਟੀ ਇਸ ਵੇਲੇ ਹੜ੍ਹਾਂ ਦੇ ਵਿੱਚ ਡਟ ਕੇ ਲੱਗੀ ਆ ਤੇ ਇਹ ਆਪਾਂ ਉਹਨਾਂ ਨੂੰ ਪਹੁੰਚਾਵਾਂਗੇ ਜੀ। ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਜੈਕਟਾਂ ਵੀ ਹੈਗੀਆਂ, ਜੀਨਾਂ ਵੀ, ਹੋਰ ਤਰ੍ਹਾਂ ਤਰ੍ਹਾਂ ਦੇ ਕੱਪੜੇ। ਸੋ ਸੰਗਤ ਜੀ ਜੋ ਦੇਖ ਰਹੀ ਹੈ ਇੱਥੇ ਲੋਕਲ, ਬਹੁਤ ਧੰਨਵਾਦ ਜੀ ਤੁਹਾਡਾ ਵੀ ਜਿਹਨੀ ਸਾਡੀ ਸੰਸਥਾ ਦੀ ਸਪੋਰਟ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਖੜੇ ਹੈਗੇ ਆ ਆਪਣੇ ਗੁਰਦੁਆਰਾ ਸਿੰਘ ਸਭਾ ਸਰਾਈ ਮਹੱਲੇ ਤੇ, ਤੇ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿਹਨੀ ਸਾਨੂੰ ਇਹ ਟਰੱਕ ਭਰਿਆ ਇਸ ਵੇਲੇ ਰਜਾਈਆਂ ਦਾ ਤੇ ਕੰਬਲਾਂ ਦਾ ਦਿੱਤਾ, ਜੋ ਸਾਡੀ ਸੰਸਥਾ ਮਿਡਲ ਲੰਗਰ ਸੇਵਾ ਸੁਸਾਇਟੀ ਇਸ ਵੇਲੇ ਹੜ੍ਹਾਂ ਦੇ ਵਿੱਚ ਡਟ ਕੇ ਲੱਗੀ ਆ ਤੇ ਇਹ ਆਪਾਂ ਉਹਨਾਂ ਨੂੰ ਪਹੁੰਚਾਵਾਂਗੇ ਜੀ। ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਜੈਕਟਾਂ ਵੀ ਹੈਗੀਆਂ, ਜੀਨਾਂ ਵੀ, ਹੋਰ ਤਰ੍ਹਾਂ ਤਰ੍ਹਾਂ ਦੇ ਕੱਪੜੇ। ਸੋ ਸੰਗਤ ਜੀ ਜੋ ਦੇਖ ਰਹੀ ਹੈ ਇੱਥੇ ਲੋਕਲ, ਬਹੁਤ ਧੰਨਵਾਦ ਜੀ ਤੁਹਾਡਾ ਵੀ ਜਿਹਨੀ ਸਾਡੀ ਸੰਸਥਾ ਦੀ ਸਪੋਰਟ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।